ਜਿਵੇਂ ਹੁਣ ਖਬਰਾਂ ਚੱਲ ਰਹੀਆਂ, ਥੋੜੇ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਇਹ ਕਿਹਾ ਵੀ ਆ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਮਸਲੇ ਤੇ ਭਈ ਅਜੇ ਤੱਕ ਫਾਂਸੀ ਨਹੀਂ ਲੱਗੀ। ਹੁਣ ਪੰਜਾਬ ਦੇ ਵਿੱਚ ਕਾਫੀ ਫੋਰਸਾਂ ਵੀ ਆ ਗਈਆਂ, ਕਈਆਂ ਦੇ ਸ਼ੰਕੇ ਆ ਵੀ ਕੋਈ ਅਣਹੋਣੀ ਨਾ ਕੀਤੀ ਜਾਵੇ। ਇਹ ਜਿਹੜੇ ਕੌਮੀ ਮੁੱਦੇ ਆ, ਬੰਦੀ ਸਿੰਘਾਂ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਮਾਤਾ ਜੀ ਬਹੁਤ ਬਿਮਾਰ ਪਿਆ, ਮੈਂ ਮਿਲ ਕੇ ਆਇਆ ਉਹਨਾਂ ਦੇ ਪਿੰਡ। ਉਹ ਚਾਹੁੰਦੇ ਆ ਕਿ ਮੈਂ ਪੁੱਤ ਨੂੰ ਮਿਲਾਂ, ਪਰ ਇੱਥੇ ਆਪਾਂ ਸਭ ਜਾਣਦੇ ਹਾਂ ਵੀ ਜਿਹੜੇ ਤੇ ਰੇਪਿਸਟ ਆ ਉਹਨਾਂ ਨੂੰ ਹਰ ਮਹੀਨੇ ਦੋ ਦੋ ਵਾਰੀ ਪਰੋਲ ਮਿਲਦੀ, ਪਰ ਸਾਡੇ ਬੰਦਿਆਂ ਨੂੰ ਨਹੀਂ ਮਿਲਦੀ, ਭਾਵੇਂ ਇਹਨਾਂ ਦੀ ਤੁਲਨਾ ਨਹੀਂ ਹੋ ਸਕਦੀ ਆਪਸ ਵਿੱਚ, ਨਹੀਂ ਮਿਲਦੀ। ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਮਸਲੇ ਤੇ ਟਿੱਪਣੀ ਕੌਮ ਨੂੰ ਚਿੰਤਾ 'ਚ ਪਾਉਣ ਵਾਲੀ ਹੈ। ਹੱਲ ਇਹੀ ਆ, ਆਪੋ ਆਪਣੇ ਮਤਭੇਦ ਛੱਡ ਕੇ ਅਸੀਂ ਇਕੱਠੇ ਹੋਈਏ।